ਫਿਲੌਰ ਦੇ ਪਿੰਡ ਬੱਛੋਵਾਲ ਦੇ ਸਰਪੰਚ ਸਰਦਾਰ ਸੁਰਿੰਦਰਪਾਲ ਸਿੰਘ ਢੇਸੀ, ਸਰਦਾਰ ਹਰਜੀਤ ਸਿੰਘ ਢੇਸੀ, ਸਰਦਾਰ ਜਗਜੀਤ ਸਿੰਘ ਜੀ ਨੇ ਗੁਰਾਇਆਂ ਦੀ ਸ਼ੌਰਿਆ martial art sports academy registered ਦੇ ਮਾਰਸ਼ਲ ਆਰਟਸ ਖਿਡਾਰੀ ਸਤਿਅਮ ਰਾਏ ਪੁੱਤਰ ਸ਼੍ਰੀ ਰਾਮ ਦੁਲਾਰੇ ਰਾਏ, ਮੀਰਾ ਦੇਵੀ ਨੂੰ ਅੱਜ ਆਪਣੇ ਨਿਵਾਸ ਸਥਾਨ ਤੇ ਸਨਮਾਨਿਤ ਕੀਤਾ ਅਤੇ ਕਿਹਾ ਕਿ ਸਤਿਅਮ ਰਾਏ ਨੇ ਸਾਡੇ ਪਿੰਡ ਅਤੇ ਫਿਲੌਰ ਸ਼ਹਿਰ ਦਾ ਨਾਮ ਰੌਸ਼ਨ ਕੀਤਾ ਹੈ। ਇਸ ਤਰ੍ਹਾਂ ਦੇ ਬੱਚੇ ਹੀ ਅੱਗੇ ਜਾ ਕੇ ਇਤਿਹਾਸ ਸਿਰਜਦੇ ਹਨ। ਉਹਨਾਂ ਨੇ ਸਤਿਅਮ ਦੇ ਕੋਚ ਜਸਮਨ ਅਤੇ ਸਾਰੇ ਪਰਿਵਾਰ ਨੂੰ ਵਧਾਈ ਦਿੱਤੀ ਅਤੇ ਸਤਿਅਮ ਨੂੰ ਨਕਦੀ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਅਤੇ ਕਿਹਾ ਕਿ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਪਿੰਡ ਵਾਸੀ ਨਾਲ ਹਨ। ਸਤਿਅਮ ਰਾਏ ਨੇ ਕਰਾਟੇ, ਜੂਡੋ, ਬਾਕਸਿੰਗ, ਤਾਈਕਵਾਂਡੋ ਖੇਡਾਂ ਵਿੱਚ ਗੋਲਡ ਮੈਡਲ ਜਿੱਤੇ ਹਨ ਅਤੇ ਹੁਣ ਇਹ ਐਮਐਮਏ ਦੀ ਤਿਆਰੀ ਕਰ ਰਿਹਾ ਹੈ, ਜੋ ਕਿ ਦੁਨੀਆ ਦੀ ਸਭ ਤੋਂ ਖਤਰਨਾਕ ਫਾਈਟ ਹੈ। ਸਤਿਅਮ ਦੇ ਕੋਚ ਜਸਮਨ ਦਾ ਕਹਿਣਾ ਹੈ, ਇਹ ਅਕੈਡਮੀ ਦੇ ਨਿਯਮਾਂ ਅਨੁਸਾਰ ਚੱਲ ਰਿਹਾ ਹੈ ਅਤੇ ਆਪਣੀ ਖੇਡ ਦੇ ਪ੍ਰਤੀ ਬਹੁਤ ਲਗਾਵ ਰੱਖਦਾ ਹੈ। ਜਿਹੜਾ ਬੱਚਾ ਆਪਣੀ ਖੇਡ ਨੂੰ ਦਿਲੋਂ ਖੇਡੇ ਤਾਂ ਇੱਕ ਨਾ ਇੱਕ ਦਿਨ ਉਹ ਬੱਚਾ ਜ਼ਰੂਰ ਕਾਮਯਾਬ ਹੁੰਦਾ ਹੈ।
ਮੈਂ ਸੁਰਿੰਦਰਪਾਲ ਸਿੰਘ ਢੇਸੀ, ਸਰਪੰਚ ਪਿੰਡ ਬੱਛੋਵਾਲ, ਜੋ ਅੱਜ ਇੱਥੇ ਸਾਡੇ ਬੱਚੇ ਨੇ, ਸਤਿਅਮ ਨੇ ਸਾਡਾ ਪਿੰਡ ਦਾ ਨਾਂ ਰੋਸ਼ਨ ਕੀਤਾ ਗੋਲਡ ਮੈਡਲ ਲੈ ਕੇ, ਬਾਕਸਿੰਗ ਵਿੱਚੋਂ, ਕਰਾਟੇ ਵਿੱਚੋਂ, ਹੋਰ ਕਈ ਗੇਮਾਂ ਦੇ ਵਿੱਚੋਂ, ਤੇ ਸਾਡੇ ਪਿੰਡ ਦਾ ਬਹੁਤ ਮਾਣ ਵਧਾ ਦਿੱਤਾ। ਮੈਂ ਤਾਂ ਨਾ ਬੱਚਿਆਂ ਨੂੰ ਇਹੀ ਪ੍ਰੇਰਿਤ ਕਰੂੰਗਾ ਕਿ ਬੱਚੇ ਆਪਣੇ ਹੋਰ ਕੰਮਾਂ ਤੇ ਮੋਬਾਈਲਾਂ ਨੂੰ ਛੱਡ ਕੇ ਗੇਮਾਂ ਵਾਲੇ ਪਾਸੇ ਲੱਗਣ, ਤਾਂ ਕਿ ਚੰਗਾ ਪਾਸੇ ਲੱਗ ਕੇ ਆਪਣਾ ਪਿੰਡ ਦਾ ਨਾਂ ਰੋਸ਼ਨ ਕਰਨ।
ਮੈਂ ਹਰਜੀਤ ਸਿੰਘ ਢੇਸੀ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਜਲੰਧਰ ਪ੍ਰਧਾਨ। ਜੋ ਅੱਜ ਸਾਡੇ ਪਿੰਡ ਦੇ ਸਤਿਅਮ ਜੁੰਡੋ ਕਰਾਟੇ ਤੇ ਆਪਣੇ ਬਾਕਸਿੰਗ ਖੇਡ ਕੇ ਆਏ ਆ, ਇਹਨਾਂ ਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਮੈਂ ਇਦਾਂ ਦੇ ਬੱਚਿਆਂ ਨੂੰ ਮਤਲਬ ਕਹਿਣਾ ਚਾਹੁੰਦਾ, ਸਾਰੇ ਬੱਚਿਆਂ ਨੂੰ ਵੀ ਇਹਦੇ ਵੱਲ ਦੇਖ ਕੇ ਪ੍ਰੇਰਿਤ ਹੋਵੋ, ਨਵੀਂ ਨਵੀਆਂ ਖੇਡਾਂ ਸਿੱਖੋ, ਮੋਬਾਈਲਾਂ ਨਸ਼ਿਆਂ ਤੋਂ ਦੂਰ ਰਹੋ। ਮੈਂ ਫੇਰ ਪ੍ਰਸ਼ੰਸਾ ਕਰਦਾ ਬੱਚੇ ਦੀ ਵੀ ਜਿਹਨੇ ਸਾਡਾ ਪਿੰਡ ਦਾ ਨਾਮ, ਬੱਛੋਵਾਲ ਦਾ ਨਾਮ ਵਧਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।